ਦੇਖੋ ਜੀ, ਗੜਬੜ ਤਾਂ ਜਿੱਥੇ ਜੇ ਪਰਮਾਤਮਾ ਨੇ ਲਿਖੀ ਹੈ ਉੱਥੇ ਹੋ ਹੀ ਜਾਣੀ ਹੈ। ਉਹ ਤਾਂ ਮੇਰੇ ਘਰੇ ਬੈਠੀ ਤੇ ਵੀ ਹੋ ਜੂ, ਹਨਾ? ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ, ਉੱਥੇ ਵੀ ਹੋ ਜੂ, ਹਨਾ? ਜੇ ਆਪਾਂ ਅਕਾਲ ਪੁਰਖ ਨੂੰ ਮੰਨਦੇ ਆ, ਬੰਦਾ ਆਪਦਿਆਂ ਬਚਾਇਆਂ ਕਦੇ ਨਹੀਂ ਬਚਦਾ, ਹਨਾ? ਬਾਕੀ ਕਿਸਾਨਾਂ ਦੇ ਨਾਲ ਜੇ ਅਸੀਂ ਨਾਲ ਖੜੇ ਆ, ਹਨਾ, ਕਿਉਂਕਿ ਆਪਾਂ ਖੁਦ ਵੀ ਕਿਸਾਨ ਆ। ਇਹ ਨਹੀਂ ਵੀ ਕਲਾਕਾਰ ਕੋਈ ਅਲੱਗ ਕੌਮ ਹੁੰਦੀ ਹੈ। ਕਲਾਕਾਰ ਵੀ ਕਿਸਾਨ ਨੇ, ਉਹ ਵੀ ਖੇਤੀ ਕਰਦੇ ਆ। ਕੋਈ ਪੰਜ ਕਿੱਲਿਆਂ ਦੀ ਕਰਦਾ, ਕੋਈ ਦੋ ਕਿੱਲਿਆਂ ਦੀ ਕਰਦਾ, ਕਿਸੇ ਕੋਲੇ ਵੱਧ ਹੈ, ਹਨਾ? ਤੇ ਅਸੀਂ ਕਿਸਾਨਾਂ ਦੇ ਨਾਲ ਖੜਨ ਲਈ ਆਏ ਆ। ਅਸੀਂ ਖੁਦ ਕਿਸਾਨ ਆ, ਅਸੀਂ ਕਹਿੰਦੇ ਸਾਡੇ ਨਾਲ ਖੜੋ, ਹਨਾ? ਅਸੀਂ ਕਿਸਾਨ ਆ, ਅਸੀਂ ਕਿਸਾਨਾਂ ਦੇ ਸਾਰੇ ਜਿਹੜੇ ਉੱਥੇ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਜਾ ਰਹੇ ਨੇ, ਹਨਾ, ਤੇ ਉਹ ਜਾ ਰਹੇ ਨੇ, ਤੇ ਅਸੀਂ ਵੀ ਕਿਸਾਨਾਂ ਦੇ ਨਾਲ ਆ। ਪਰ ਜਿਹੜੀ ਅੱਜ ਦੀ ਵਿਸ਼ੇਸ਼ ਹਾਜ਼ਰੀ ਹੈ, ਇਹ ਸਿੱਧੂ ਮੂਸੇਵਾਲੇ ਦੀ ਯਾਦ 'ਚ ਹੈ। ਪੂਰਾ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਸਿੱਧੂ ਮੂਸੇਵਾਲੇ ਦੀ ਕਮੀ ਨੂੰ, ਇਹ ਵੀ ਇਹ ਨਾ ਹੋਵੇ ਵੀ ਸਿੱਧੂ ਅੱਜ ਸਾਡੇ ਵਿੱਚ ਹੈ ਨਹੀਂ। ਹਰ ਦਿਲ 'ਚ ਸਿੱਧੂ ਮੂਸੇਵਾਲਾ ਹੈ। ਤੇ ਅੱਜ ਜਿਹੜਾ ਇਹ ਮਾਰਚ ਨਿਕਲਣਾ ਹੈ, ਇਹ ਸਿੱਧੂ ਮੂਸੇਵਾਲੇ ਦੀ ਹਾਜ਼ਰੀ ਹੈ ਕਿਸਾਨਾਂ ਦੇ ਹੱਕ 'ਚ। ਮੈਂ ਇਹ ਗੱਲ ਪਹਿਲਾਂ ਵੀ ਕਹਿ ਕੇ ਹਟੀ ਹਾਂ ਵੀ ਜਦੋਂ ਕਿਤੇ ਸੱਚ ਆਵਾਜ਼ ਉਠਾਉਂਦਾ ਤੇ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪਊ। ਜਦੋਂ ਕਿਤੇ ਸੱਚ, ਜਦੋਂ ਹਨੇਰੀ ਆਉਂਦੀ ਹੈ ਨਾ ਸੱਚ ਦੀ, ਫਿਰ ਕਈ ਦਰਖਤ ਪੱਟੇ ਵੀ ਜਾਂਦੇ ਆ ਨਾ। ਇਹ ਥੋੜੀ ਵੀ ਉਹ ਹਨੇਰੀ ਸਾਫ ਸੁਥਰੀ ਨਿਕਲ ਜਾਂਦੀ। ਜਦੋਂ ਜਦੋਂ ਸੱਚ ਦੀ ਹਨੇਰੀ ਉੱਠੂਗੀ, ਜਦੋਂ ਜਦੋਂ ਸੱਚ ਦੇ ਪ੍ਰਤੀ ਆਵਾਜ਼ ਉੱਠੂਗੀ, ਤੇ ਇਹ ਘਾਟੇ, ਇਹ ਦੁਖਾਂਤ ਆਪਾਂ ਨੂੰ ਜਰਨੇ ਪੈਣੇ ਆ। ਤੇ ਆਪਾਂ ਤਾਂ ਹੀ ਤਾਂ ਚੱਲੇ ਆ, ਇਹਨਾਂ ਦੁਖਾਂਤਾਂ ਨੂੰ ਰੋਕਣ ਲਈ ਚੱਲੇ ਆ ਆਪਾਂ। ਭਾਨਾ ਸਿੱਧੂ ਲਾ ਲਓ, ਨਾਲ ਉਹਨਾਂ ਦੇ ਨਾਲ ਹੋਰ ਵੀ ਸਤਿਕਾਰਯੋਗ ਹਸਤੀਆਂ, ਸਾਡੇ ਆਰਟਿਸਟ ਭਰਾ ਵੀ ਆ ਰਹੇ ਨੇ, ਤੇ ਸ਼ੁਭਦੀਪ ਦੀ ਭੂਆ ਵੀ। ਜਿੰਨੀ ਕਿ ਮੈਂ ਹੈ ਛੋਟੀ ਮੋਟੀ, ਮੈਂ ਹਾਜ਼ਰ ਹਾਂ।